ਪੰਜਾਬ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ ਹੈ ਗਿੱਲ ਸਾਹਿਬ, ਪ੍ਰਵਾਸੀ ਭਜਾਓ ਪੰਜਾਬ ਬਚਾਓ। ਰਣਜੀਤ ਸਿੰਘ ਗਿੱਲ ਦਾ ਭਾਜਪਾ ਦੇ ਨਾਤੇ ਕੀ ਸਟੈਂਡ ਤੁਹਾਡਾ?
ਦੇਖੋ, ਸਟੈਂਡ ਗੱਲ ਇਹ ਹੈ ਵੀ ਕਈ ਗੱਲਾਂ ਸੋਚਣੀਆਂ ਪੈਣੀਆਂ। ਜੋ ਘਟਨਾ ਵਾਪਰੀ ਉਹ ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ ਮਤਲਬ। ਪਰ ਇਹ ਇਹ ਹੈ ਵੀ ਇੱਕ ਬੰਦੇ ਦੀ ਗਲਤੀ ਨਾਲ ਆਪਾਂ ਸਾਰਿਆਂ ਨੂੰ ਵੀ ਨਹੀਂ ਜੋੜ ਸਕਦੇ, ਕਿਉਂਕਿ ਸਾਡਾ ਵੀ ਭਾਈਚਾਰਾ ਦਿੱਲੀ 'ਚ, ਕਲਕੱਤੇ 'ਚ, ਯੂਪੀ 'ਚ, ਬਿਹਾਰ 'ਚ, ਰਾਜਸਥਾਨ 'ਚ ਸਾਡੇ ਪੰਜਾਬੀ ਵੀ ਬੈਠੇ ਨੇ। ਫਿਰ ਮਤਲਬ ਇਸ ਤਰ੍ਹਾਂ ਦਾ ਮੁੱਦਾ ਨਾ ਬਣਾਈਏ ਵੀ ਕੱਲ੍ਹ ਨੂੰ ਉੱਥੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਜਾਵੇ। ਠੀਕ ਹੈ, ਇੱਕ ਗੱਲ ਹੈਗੀ ਵੀ ਜਿਹੜੀ ਪੀਸੀਸੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ, ਵੈਰੀਫਿਕੇਸ਼ਨ ਹੋਵੇ, ਕੋਈ ਗਲਤ ਅਨਸਰ ਆ ਕੇ ਸਾਡੇ ਇੱਥੇ ਨਾ ਰਹੇ, ਵੀ ਗਲਤ ਅਨਸਰ ਨਾ ਰਹੇ, ਪੀਸੀਸੀ ਹੋਵੇ।
ਵੈਰੀਫਿਕੇਸ਼ਨ ਜ਼ਰੂਰੀ ਹੈ, ਹਾਂ।
ਪਰ ਆਪਾਂ ਹੁਣ ਦੇਖੋ, ਆਹ ਸਾਡੇ ਜ਼ਿਮੀਂਦਾਰ ਭਰਾ ਖੜੇ ਨੇ, ਹੁਣ ਆਹ ਧਾਨਾਂ ਦੀ ਜਦੋਂ ਲੁਆਈ ਹੁੰਦੀ ਹੈ ਤੇ ਆਪਾਂ ਸਟੇਸ਼ਨਾਂ ਤੋਂ ਲੈ ਕੇ ਆਉਂਦੇ ਆ, ਠੀਕ ਹੈ, ਹਾਰ ਪਾ ਪਾ ਕੇ ਜੀ।
ਹਾਂ, ਹਾਰ ਪਾ ਪਾ ਕੇ।
ਸੋ ਉਹ ਨਹੀਂ ਗੱਲ, ਜਿਹੜਾ ਗਲਤ ਬੰਦਾ ਹੈ, ਗਲਤ ਨੂੰ ਮੈਂ ਕਹਿੰਦਾ ਸਜ਼ਾ ਮਿਲੇ। ਬਾਕੀ ਜਿਹੜਾ ਪੀਸੀਸੀ ਜ਼ਰੂਰ ਹੋ ਜਾਵੇ ਤਾਂ ਕਿ ਜਿਹੜਾ ਕੋਈ ਗਲਤ ਅਨਸਰ ਆ ਕੇ ਸਾਡਾ ਇੱਥੇ ਨਾ ਰਹੇ।
ਲੱਗਦਾ ਗਿੱਲ ਸਾਹਿਬ ਟਾਈਮ ਪੀਰੀਅਡ ਵੀ ਹੋਣਾ ਚਾਹੀਦਾ ਹੈ ਕਿ ਇੱਕ ਮਹੀਨੇ ਦੇ ਵਿੱਚ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜਿਹੜਾ ਪ੍ਰਵਾਸੀ ਕੋਈ ਇਹ ਨਹੀਂ ਕਿ ਯੂਪੀ ਬਿਹਾਰ ਦੀ, ਕਿਸੇ ਸਟੇਟ ਦਾ ਹੋਵੇ ਤਾਂ ਆਣ ਕੇ ਉਹਦੇ ਮਾਲਕ ਦੀ ਵੀ ਜ਼ਿੰਮੇਵਾਰੀ ਚਾਹੀਦੀ ਹੈ, ਦੂਜੇ ਪਾਸੇ ਜਿਹੜਾ ਬੰਦਾ ਆਇਆ ਉਹਦੀ ਜ਼ਿੰਮੇਵਾਰੀ ਇੱਕ ਮਹੀਨੇ ਦੇ ਵਿੱਚ ਪੁਲਿਸ ਦੇ ਕੋਲ ਆਪਣੀ ਵੈਰੀਫਿਕੇਸ਼ਨ ਕਰਾਵੇ, ਨਹੀਂ ਤਾਂ ਉਸ ਤੋਂ ਬਾਅਦ ਫਿਰ ਕਾਰਵਾਈ ਪੁਲਿਸ ਕਰ ਸਕਦੀ ਹੈ।
ਨਹੀਂ, ਬਿਲਕੁਲ ਜੀ, ਇਹ ਹੋਣਾ ਚਾਹੀਦਾ।
ਹਾਂ
ਦੇਖੋ, ਪੀਸੀਸੀ ਤਾਂ ਹੋਣੀ ਚਾਹੀਦੀ ਹੈ। ਕੋਈ ਗਲਤ ਬੰਦਾ ਉੱਧਰੋਂ ਕੋਈ ਕਤਲ ਮਰਡਰ ਕਰਕੇ ਕੋਈ ਆ ਕੇ ਇੱਥੇ ਆ ਕੇ ਉਹ ਉਹਦੀ ਸੋਚ ਤਾਂ ਉਹੀ ਰਹਿਣੀ ਹੈ।
ਹਾਂ
ਸੋ ਆਹ ਜੋ ਹੋਇਆ ਇਹ ਵੀ ਉਹੀ ਸੋਚ ਦਾ ਹੀ ਕੋਈ ਨਤੀਜਾ ਹੋਊਗਾ ਜੀ।
ਹਾਂਜੀ,
ਸੋ ਪੀਸੀਸੀ ਜ਼ਰੂਰ ਹੋਵੇ, ਪਰ ਇਸ ਤਰ੍ਹਾਂ ਦਾ ਵੀ ਨਾ ਕੀਤਾ ਜਾਵੇ ਵੀ ਭਾਈਚਾਰਾ ਆਪਾਂ ਇੱਦਾਂ ਦਾ ਵੀ ਖਰਾਬ ਨਾ ਕਰੀਏ ਵੀ ਜਿਹੜੀ ਸਾਡੇ ਬੰਦੇ ਬਾਹਰ ਬੈਠੇ ਨੇ ਉਹਨਾਂ ਨੂੰ ਕੋਈ ਉੱਥੇ ਪ੍ਰੋਬਲਮ ਆ ਜਾਵੇ ਜੀ।
ਹਾਂ, ਉਹਨਾਂ ਨੂੰ, ਹਾਂ ਬਿਲਕੁਲ।